ਪਿੰਡ 'ਚ ਨਸ਼ਾ ਦੇਣ ਆਇਆ ਸ਼ਖਸ ਲੋਕਾਂ ਨੇ ਕੀਤਾ ਕਾਬੂ।
ਆਹ ਲਾਈਟਰ ਦਿਖਾਈ ਮਾਣੀ, ਲਾਈਟਰ ਦਿਖਾਈ। ਆਹ ਦੇਖ ਲਓ ਸਰਦਾਰ ਬੰਦਾ, ਤੂੰ ਬੀੜੀਆਂ ਪੀਣਾ ਆ? ਇੱਕ ਵਾਰ ਨਹੀਂ, ਕਈ ਵਾਰ ਸਮਝਾਤਾ ਇਹਨੂੰ ਬੰਦੇ ਦੀ ਤਰ੍ਹਾਂ।
ਚਾੜਿਆ ਰੱਜ ਕੇ ਕੁਟਾਪਾ, ਕੱਢਿਆ ਜੰਮ ਕੇ ਜਲੂਸ।
ਮਾੜੀ ਮੋਟੀ ਤਾਂ ਸ਼ਰਮ ਕਰੋ ਯਾਰ, ਮਾੜੀ ਮੋਟੀ।
ਸਾਰਾ ਯਾਰ ਪੈਰੀ ਹੱਥ ਲਾਉਣਾ ਬਸ, ਠੀਕ ਹੈ।
ਨਹੀਂ, ਚਿੱਟੇ ਵਾਲੇ ਨਾਲ ਕਿਹੜੀ ਜਾਣ ਪਛਾਣ ਹੋਵੇ।
ਮੌਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ।
ਇਹ ਪਰਸੋਂ ਜੇਲ੍ਹ ਚੋਂ ਆਇਆ, ਆਉਂਦੇ ਨਹੀਂ ਫਿਰ ਕੰਮ ਸ਼ੁਰੂ ਕਰ ਲਿਆ।
ਜੀ ਹਾਂ, ਇਹ ਉਹ ਸਰਦਾਰ ਸ਼ਖਸ ਹੈ ਜਿਸ ਤੇ ਇਲਜ਼ਾਮ ਲੱਗੇ ਨੇ ਕਿ ਇਹ ਪਿੰਡ 'ਚ ਨਸ਼ਾ ਲੈ ਕੇ ਆਇਆ ਸੀ, ਕਿਸੇ ਨੂੰ ਨਸ਼ਾ ਦੇਣ ਦੀ ਉਡੀਕ ਕਰ ਰਿਹਾ ਸੀ, ਪਰ ਇਸ ਦੀ ਉਡੀਕ ਪਿੰਡ ਦੇ ਇਹ ਲੋਕ ਵੀ ਕਰ ਰਹੇ ਸੀ। ਪਿੰਡ ਵਾਲਿਆਂ ਵੱਲੋਂ ਟਰੈਪ ਲਗਾਇਆ ਹੋਇਆ ਸੀ ਇਸ ਨੂੰ ਕਾਬੂ ਕਰਨ ਦੇ ਲਈ। ਇਸ ਦੇ ਚੱਲਦੇ ਹੀ ਜਿਉਂ ਹੀ ਇਹ ਸਰਦਾਰ ਸ਼ਖਸ ਪਿੰਡ 'ਚ ਨਸ਼ਾ ਲੈ ਕੇ ਆਇਆ, ਪਹਿਲਾਂ ਤੋਂ ਉਡੀਕ ਕਰ ਰਹੇ ਪਿੰਡ ਵਾਸੀਆਂ ਨੇ ਇਸ ਨੂੰ ਕਾਫੀ ਮੁਸ਼ੱਕਤ ਬਾਅਦ ਕਾਬੂ ਕਰ ਲਿਆ। ਗੁੱਸੇ 'ਚ ਆਏ ਇਹਨਾਂ ਲੋਕਾਂ ਵੱਲੋਂ ਜੰਮ ਕੇ ਇਸ ਦਾ ਕੁਟਾਪਾ ਚਾੜਿਆ ਗਿਆ, ਲਾਹਨਤਾਂ ਪਾਈਆਂ ਗਈਆਂ। ਕਾਬੂ ਕੀਤੇ ਇਸ ਸ਼ਖਸ ਕੋਲੋਂ ਇਸ ਦੀ ਜੇਬ 'ਚੋਂ ਨਸ਼ਾ ਵੀ ਬਰਾਮਦ ਕੀਤਾ ਗਿਆ।
ਇਹ ਬੰਦਾ ਜੀ, ਆਹ ਬੰਦਾ ਲੁਹਾਰੀਆਂ ਵਾਲਾ, ਇਹਨੇ ਏਰੀਆ ਗਾਲਤਾ ਸਾਰਾ ਹੀ, ਚਿੱਟਾ ਬੇੜਾ ਗਰਕ ਕੀਤਾ ਪਿਆ ਆ। ਉਹ ਬਾਹਰ ਨਹੀਂ, ਗੁਰਦੁਆਰੇ ਲੌਸਮੈਂਟਾਂ ਕਰਾਤੀਆਂ ਸੀ ਇੰਨੀਆਂ। ਤੂੰ ਫਿਰ ਵੀ ਨਹੀਂ ਟਲਦਾ, ਫਿਰ ਵੀ ਨਹੀਂ ਟਲਦਾ ਤੂੰ।
ਫਿਰ ਵੀ ਨੀ ਟਲਦਾ ਯਾਰ ਤੂੰ।
ਵੀਰ ਜੀ, ਆ ਵੇਖ, ਆ ਵੀਰ।
ਇਹਦੀ ਤਲਾਸ਼ੀ ਲਓ ਜੀ, ਆਹ ਵੀਡੀਓ ਚੱਲਦੀ ਹੈ, ਤਲਾਸ਼ੀ ਲਓ ਇਹਦੀ। ਆਹ ਲਾਈਟਰ ਦਿਖਾਈ ਮਾਣੀ, ਲਾਈਟਰ ਦਿਖਾਈ। ਆਹ ਦੇਖ ਲਓ ਸਰਦਾਰ ਬੰਦਾ, ਤੂੰ ਬੀੜੀਆਂ ਪੀਣਾ ਆ? ਇੱਕ ਵਾਰ ਨਹੀਂ, ਕਈ ਵਾਰ ਸਮਝਾਤਾ ਇਹਨੂੰ ਬੰਦੇ ਦੀ ਤਰ੍ਹਾਂ।
ਗਾਲਦਾ ਨੇ ਬੰਦੇ ਯਾਰ।
ਵਾਰਨਿੰਗ ਤੈਨੂੰ ਅਨਾਉਂਸਮੈਂਟ ਪਿੰਡ ਕਿੰਨੀ ਵਾਰ ਕਰਾਤੀ ਤੇਰੇ ਸਮਾਨ। ਆਹ ਦੇਖ ਲੈ, ਆਹ ਦਿਖਾਈ ਰਵੀ ਵੀਡੀਓ 'ਚ।
ਆ ਕੀ ਹੈ?
ਆ ਇੱਧਰ ਨੂੰ ਕਰੀ, ਇੱਧਰ ਨੂੰ ਕਹਿਆ ਕਰ, ਰੱਖ ਹੱਥ ਦੇ ਉੱਪਰ। ਆਹ ਦੇਖ ਲਓ ਜੀ।
ਇੱਕ ਵਾਰੀ ਮੇਰਾ ਵੀਰ ਬਾਹਰ ਦੇ
ਫੋਨ ਲਾ ਥਾਣੇ ਯਾਰ।
ਨਾ ਨਾ, ਕੋਈ ਵਾਰ ਨਹੀਂ, ਥਾਣੇ ਫੋਨ ਲਾ, ਮੈਂ ਕਰਦਾ ਮੁਨਸ਼ੀ ਨੂੰ ਫੋਨ।
ਕੋਈ ਵਾਰਨਿੰਗ ਨਹੀਂ।
ਭਰਾ ਬਣ ਕੇ ਮੇਰਾ ਵੀਰ ਹੁਣੀ ਜੇਲ੍ਹ
ਨਾ ਨਾ ਨਾ, ਹੈਲੋ।
ਇਹਨੂੰ ਪਤਾ ਨਹੀਂ ਹੈਗਾ।
ਗੰਦ ਪਾਇਆ ਜੋ ਪਿੰਡ ਦੇ ਵਿੱਚ ਇਹਨੇ। ਸਾਡੇ ਪਿੰਡ ਦੇ ਮੁੰਡੇ ਆ, ਸਰਪੰਚ ਸਾਹਿਬ ਵੀ ਆਉਂਦੇ ਆ, ਪ੍ਰਧਾਨ ਜੀ ਆ ਕੇ। ਮਾਰ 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 ਮਾਰ, ਸੱਟ ਦੇ ਦੋ ਸੱਟ ਵਾਰ, ਇੱਕ ਵਾਰ ਨਹੀਂ। ਤੈਨੂੰ ਕਿੰਨੀ ਵਾਰ ਸਮਝਾਤਾ?
ਉਹ ਵੀਰ ਜੀ, ਮੇਰੀ ਗੱਲ ਸੁਣ ਅੱਗੇ।
ਤੂੰ ਬੰਦਾ ਹੀ ਨਹੀਂ ਬਣਦਾ, ਬੰਦਾ ਹੀ ਨਹੀਂ ਬਣਦਾ। ਮੇਰੀ ਇੱਕ ਮਿੰਟ ਗੱਲ ਸੁਣ, ਤੇਰੇ ਕੋਲੋਂ ਨਿਕਲਿਆ ਨਾ, ਇੱਕ ਮਿੰਟ ਲਵਲੀਨ, ਓਏ ਇੱਕ ਮਿੰਟ ਲਵਲੀਨ, ਇੱਕ ਮਿੰਟ। ਤੇਰੇ ਕੋਲੋਂ ਕੀ ਨਿਕਲਿਆ ਆ?
ਮੇਰਾ ਵੀਰ ਐਗ ਵਿੱਚ ਮੇਰੇ ਕੋਲ।
ਇੱਕ ਅੱਗ ਦੋ ਆ ਫੜਾ।
ਇਹਦੇ ਹੱਥ 'ਚ
ਆ ਰਵੀ ਨਾ, ਇਹਨੂੰ ਪਿੰਡ ਲੈ ਕੇ ਚਲੋ। ਆਹ ਦੇਖੋ, ਇਹਦੇ ਕੋਲੋਂ ਆਹ ਸਮਾਨ ਨਿਕਲਿਆ ਦੀ ਤਲਾਸ਼ੀ ਦੌਰਾਨ ਇਹਦੇ ਕੋਲੋਂ। ਰਵੀ ਨਾ, ਹੱਥੋਂ ਪਾਈ ਨਹੀਂ ਹੋਣਾ।
ਦੇਣ ਕਿਹਨੂੰ ਆਇਆ ਸੀ?
ਉਹਦਾ ਤਾਂ ਲਹਾਰੀਆਂ, ਮੇਰਾ ਤਾਂ ਹਰੇਕ ਬੰਦਾ, ਮੈਂ ਤਾਂ ਹਰੇਕ ਨੂੰ ਜਾਣਦਾ ਇੱਥੇ ਹੰਬੋਵਾਲ ਸਾਰੇ ਬੰਦਿਆਂ ਨੂੰ।
ਨਹੀਂ ਵੀਰ, ਮੈਂ ਇੱਕ ਵਾਰੀ ਮੈਨੂੰ ਮੇਰਾ ਵੀਰ ਮਾਫ ਕਰ।
ਯਾਰ, ਇੱਕ ਵਾਰ ਹੋ ਗਿਆ।
ਸਾਲ ਹੋ ਗਏ ਸਾਨੂੰ ਦੇਖਦੇ ਨੂੰ।
ਨਹੀਂ ਵੀਰੇ, ਮੈਂ ਦੇਖੋ ਕਦੀ ਮੈਨੂੰ ਵਾਰਨਿੰਗ ਤੁਸੀਂ ਦਿੱਤੀ ਕਦੀ ਮੈਨੂੰ?
ਕਿੰਨੇ ਸਾਲ ਹੋ ਗਏ?
ਤੈਨੂੰ ਵਾਰਨਿੰਗ, ਅੱਛਾ ਤੈਨੂੰ ਵਾਰਨਿੰਗ ਦਈਏ ਕੰਮ ਦੀ? ਭੈਣ ਚੋ ਤੂੰ ਬੰਦੇ ਮਾਰਦਾ ਫਿਰਦਾ ਆ ਚਿੱਟੇ ਨਾਲ।
ਘਰਾਂ ਦੇ ਘਰ ਖਾਲੀ ਕਰਦੇ ਆ ਤੁਸੀਂ ਚਿੱਟੇ ਵਾਲੇ।
ਮੈਂ 1.5 2 ਮਹੀਨੇ ਬਾਅਦ ਆਇਆ ਜੀ ਹੁਣ ਮੈਂ।
ਉਹ ਬੱਸ ਕਰ ਯਾਰ, ਤੈਨੂੰ ਰੋਜ਼ ਦੇਖਦੇ ਆ ਅਸੀਂ, ਅੱਜ ਤੂੰ ਸਾਡੇ ਹੱਥੇ ਚੜਿਆ ਆ।
ਕੱਟ ਕੇ ਆਏ ਆ, ਤੁਸੀਂ ਇਹੀ ਕੰਮ ਕਰਦੇ ਫੇਰ ਅਜੇ ਅਕਲ ਆਈ ਹੋ ਨਹੀਂ? ਅਜੇ ਅਕਲ ਆਈ ਨਹੀਂ? ਚੱਲਦੇ ਆ।
ਇਹਨੂੰ ਪਿੰਡ ਲੈ ਕੇ ਚੱਲੋ, ਪਿੰਡ।
ਪਿੰਡ ਲੈ ਕੇ ਜਾਂਦੇ, ਪਿੰਡ ਲੈ।
ਪਿੰਡ ਲੈ ਕੇ ਚੱਲੋ ਇਹਨੂੰ ਪਿੰਡ।
ਕੋਈ ਨਹੀਂ, ਕੋਈ ਨਹੀਂ, ਰੁਕ ਰੁਕ।
ਰਵੀ, ਤੂੰ ਬਸ ਗੁੱਸਾ ਨਾ ਕਰ, ਬਾਹਰ ਕਰਨਾ ਲਗਾ। ਹਾਂ।
ਇਹਨੂੰ ਰਵੀ, ਇਹਨੂੰ ਇਹ ਪੁੱਛੋ ਵੀ ਹੁਣ ਦੇ ਕੇ ਕਿਹਨੂੰ ਆਇਆ, ਪੁੱਛੋ ਮਾੜਾ ਜਿਹਾ ਇਹਨੂੰ ਵੀ ਲੈ ਲਿਆ।
ਆਹ ਮੰਨ ਗਿਆ ਇਹ, ਕਹਿੰਦਾ ਤੇਰਾ ਨਾਂ ਲੈਂਦਾ ਬਾਈ, ਉਹ ਕਹਿੰਦਾ ਤੈਨੂੰ ਦੇਣ ਆਇਆ, ਤੇਰਾ ਨਾਂ ਲੈਂਦਾ ਉਹਦੇ। ਆਹ ਦੇ, ਆਹ ਦੇ, ਕਿਉਂ ਨਾ ਦੱਸ?
ਕੀ ਗੱਲ ਆ? ਆਹ ਗੱਲ
ਉਹ ਵੀਰੇ, ਉਹ ਤੇਰਾ ਨਾਂ ਲਿਆ ਉਹਨੇ।
ਤੇਰਾ
ਨਾਂ ਲੈਂਦਾ ਵੀਰੇ।
ਤੇਰਾ ਨਾਂ ਲਿਆ ਉਹਨੇ।
ਪ੍ਰਧਾਨ ਜੀ, ਮੈਂ ਆਇਆ ਪੰਪ ਤੋਂ ਤੇਲ ਪਵਾ ਕੇ ਵਜ਼ੀਰਕ ਤੋਂ, ਮੈਂ ਲੈਣੇ ਆ ਪੈਸੇ ਹਜ਼ਾਦਪੁਰੇ ਤੋਂ, ਮੈਂ ਤਾਂ ਉੱਧਰ ਚੱਲਿਆ ਜੀ। ਲੰਘਦਾ
ਲੈ ਕੇ ਆਇਆ ਹੁਣ?
ਹੁਣ ਕਿਹਨੂੰ ਪਹਿਲਾਂ? ਸਾਡੇ ਪਿੰਡ, ਸਾਡੇ ਪਿੰਡ ਕਿਹਦੇ? ਝੂਠ ਨਾ ਬੋਲੀ, ਤੈਨੂੰ ਦੇਖਿਆ ਅਸੀਂ।
ਸਾਰਾ ਹੀ ਅਸੀਂ ਤੇਰੇ ਮੂੰਹੋਂ
ਸਾਡੇ ਤੇਰੇ ਮੂੰਹੋਂ ਸੁਣਨਾ ਸੀ, ਤੂੰ ਸਾਡੇ ਪਿੰਡ ਕਿਹਨੂੰ ਦੇ ਕੇ ਆਇਆ?
ਵੀਰੇ, ਹੁਣ ਤੂੰ ਕਹਿੰਦਾ
ਕਿੱਥੋਂ ਆਇਆ ਹੁਣ? ਇਹਨੂੰ ਪੁੱਛੀ ਕਿੱਥੋਂ ਆਇਆ।
ਤੂੰ ਸੱਚ ਬੋਲ ਲੈ, ਸੱਚ ਬੋਲ ਇੱਕ ਵਾਰ।
ਕਹਿੰਦਾ ਸੀ।
ਡਾਂਗ ਚੱਕ ਕੋਲ ਮੇਰੇ ਕੋਲ ਫੜਾ।
ਕਿਹਨੂੰ ਦੇ ਕੇ ਆਇਆ? ਤੂੰ ਦੇ ਕੇ ਮੈਨੂੰ ਲੈ ਕੇ ਆਇਆ।
ਆਇਆ ਕਿੱਥੋਂ ਪੁੱਛ ਬਈ।
ਓਏ ਇੱਕ ਮਿੰਟ, ਆ ਜਾ ਬਾਈ, ਉਰੇ ਨੂੰ ਆ ਜਾ। ਕਿਹਨੂੰ ਦੇ ਕੇ ਆਇਆ ਤੂੰ ਸਾਡੇ ਪਿੰਡ ਕਿਹਨੂੰ? ਹੁਣ ਤੂੰ ਨਿਕਲਿਆ ਸਾਡੇ ਪਿੰਡੋਂ, ਤੇਰੇ ਪਿੱਛੇ ਲੱਗੇ। ਝੂਠ ਨਾ ਬੋਲ, ਸਾਡੇ ਕੋਲੋਂ ਲੰਘਿਆ ਤੂੰ।
ਤੂੰ ਕਿੱਥੋਂ ਆਇਆ ਬਾਈ ਹੁਣ? ਤੂੰ ਕਿਹਦੇ ਕੋਲੋਂ ਆਇਆ ਹੁਣ? ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ ਇਹ ਦੱਸ।
ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ?
ਸੱਚ ਬੋਲ, ਸੱਚ ਬੋਲ।
ਇਕੱਠੇ ਹੋਏ ਆ ਤਾਂ ਹੀ ਮੈਂ ਇੱਥੇ ਖੜਾ।
ਇੱਥੇ ਨਹੀਂ, ਇਸ ਤੋਂ ਪਹਿਲਾਂ।
ਵੀਰੇ, ਜਿਹੜਾ ਕੋਈ ਹੈਗਾ
ਇੱਕ ਮਿੰਟ।
ਯਾਰ ਚਾਚਾ, ਸੱਚ ਦੱਸ ਵੀ ਕਿੱਧਰੋਂ ਆਇਆ?
ਹਾਂ, ਸੱਚ ਦੱਸ ਦੇ, ਤੈਨੂੰ ਛੱਡ ਦਾਂਗੇ, ਸੱਚ ਦੱਸ ਦੇ।
ਇੱਥੇ ਖੜਨ ਤੋਂ 10 ਮਿੰਟ ਪਹਿਲਾਂ ਕਿੱਥੋਂ ਆਇਆ? ਕਿੱਥੋਂ ਆਇਆ?
ਕਿਹਦੇ ਕੋਲੋਂ ਆਇਆ?
ਕਿੱਥੋਂ ਆਇਆ? ਕਿਹਦੇ ਕੋਲੋਂ ਆਇਆ?
ਆ ਸੁਣ ਲੈ, ਕਿਹਦੇ ਕੋਲੋਂ?
ਨੀਲਵਲ ਜੀ।
ਆ ਲੈ।
ਨਹੀਂ ਨਹੀਂ, ਮੈਂ ਦਿੱਤਾ ਨਹੀਂ ਵੀਰ ਜੀ ਕੁਝ ਨਹੀਂ।
ਦੇਖੋ ਲੈ ਕੇ ਜਾਂਦਾ ਕਿਹੜਾ?
ਨੀਲੂ ਨਾਲ ਤੇਰਾ ਕੀ ਸੰਬੰਧ ਆ?
ਉਹ ਵੀਰ ਜੀ, ਮੈਨੂੰ 2 ਮਹੀਨੇ ਹੋ ਗਏ ਜੀ ਮੈਨੂੰ।
ਤੂੰ ਲੈ ਕੇ ਜਾਂਦਾ ਜਾਂਦਾ ਤੂੰ ਦੰਦਾ ਪਹਿਲਾਂ ਦੰਦਾ ਸੀ ਨਾ ਫੇਰ।
ਪਹਿਲਾਂ ਪਹਿਲਾਂ ਹਾਂ, ਮੇਰੇ ਕੋਲ
ਹੁਣ ਉਹਦੇ ਨਾਲ ਕਰਨ ਗਿਆ, ਹੁਣ ਕੀ ਕਰਨ ਗਿਆ ਉਹਦੇ ਕੋਲ?
ਨੰਬਰਦਾਰ ਨੂੰ ਵਾਲੇ ਭਰਾ ਨੂੰ ਬੁਲਾ ਰਹੇ।
ਕਰਿਆ, ਪ੍ਰਧਾਨ ਨੂੰ ਫੋਨ ਕਰਿਆ ਹੋਇਆ।
ਚੁਕਾਓ ਇਹਨੂੰ, ਚੁਕਾਓ ਯਾਰ, ਐਦਾਂ ਨਹੀਂ ਗੱਲ।
ਚਲੋ ਸਾਡਾ ਗਵਾਂਢੀ ਆ, ਕੋਈ ਨਹੀਂ, ਸਾਡੀ ਦੁਸ਼ਮਣੀ ਨਹੀਂ ਸਾਡੀ।
ਅਜਾੜਿਆ ਪਿਆ ਇਹਨਾਂ ਨੇ।
ਹੰਗਾਮੇ ਦੀਆਂ ਇਹ ਤਸਵੀਰਾਂ ਮਾਛੀਵਾੜਾ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਪਿੰਡ ਹੱਬੋਵਾਲ ਦੇ ਲੋਕਾਂ ਵੱਲੋਂ ਇਸ ਸ਼ਖਸ ਨੂੰ ਮੌਕੇ ਤੇ ਟਰੈਪ ਲਗਾ ਕਾਬੂ ਕੀਤਾ ਗਿਆ ਹੈ।
ਮਾੜੀ ਮੋਟੀ ਦਾ ਸ਼ਰਮ ਕਰੋ ਯਾਰ, ਮਾੜੀ ਮੋਟੀ।
ਸਾਰਾ ਯਾਰ ਪੈਰੀ ਹੱਥ ਲਾਉਣਾ ਬਸ, ਠੀਕ ਹੈ ਜੀ।
ਨਹੀਂ, ਚਿੱਟੇ ਵਾਲੇ ਨਾਲ ਕਿਹੜੀ ਜਾਣ ਪਛਾਣ ਹੋਵੇ?
ਇਹ ਪਰਸੋਂ ਜੇਲ੍ਹ ਚੋਂ ਆਇਆ, ਆਉਂਦੇ ਨਹੀਂ ਫਿਰ ਕੰਮ ਸ਼ੁਰੂ ਕਰ ਲਿਆ।
ਅੱਛਾ, ਗੱਲ ਸੁਣ ਲਓ ਮਿੱਤਰੋ ਮੇਰੀ। ਹੁਣ ਆ ਬੰਦੇ ਆਪਣੇ ਸਾਰੇ ਖੜੇ ਆ, ਪਿੰਡ ਵਾਲੇ ਸਾਰੇ ਖੜੇ ਆ। ਹੁਣ ਸਾਰੇ ਪਿੰਡ ਵਾਲੇ ਸਿੱਧੇ ਕਿਉਂ, ਪਤਾ ਕੀ ਗੱਲ ਆ, ਜੇ ਸਾਰੇ ਕਿਵੇਂ ਕਹਿੰਦੇ ਦੱਸੋ, ਦਰਖਾਸਤ ਲਿਖਾਣੇ, ਦਰਖਾਸਤ ਲਿਖਾ ਦਿੰਦੇ ਆ। ਕੱਲ ਨੂੰ ਫੇਰ ਕਹੋਗੇ ਪੰਚਾਇਤ ਵਾਲੇ ਨੇ ਕੁਝ ਕਰਿਆ। ਪੰਚਾਇਤ ਅਸੀਂ ਤਾਂ ਦਰਖਾਸਤ ਹੁਣ ਫੋਨ ਕਰ ਦੇਣਾ ਆ, ਠੀਕ ਹੈ ਜੀ?
ਇਹਨੇ ਤਾਂ ਆ ਜਾਣਾ ਬਾਹਰ ਉੱਥੇ।
ਹਾਂ, ਤੇ ਬਾਕੀ ਇਹ ਆ ਵੀ ਇਹਨਾਂ ਦੀ
ਇਹਨੇ ਤਾਂ ਫੇਰ ਆ ਜਾਣਾ ਬਾਹਰ। ਨਹੀਂ ਨਹੀਂ, ਚਿੱਟੇ ਵਾਲਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਭਰਾਵਾ। ਰਾਣੇ, ਇਹ ਗੱਲ ਝੂਠ ਆ। ਜਿੱਥੇ ਵਧੀਆ ਗੱਲ ਆ, ਅਸੀਂ ਵਧੀਆ ਗੱਲ ਕਹਾਂਗੇ, ਚਿੱਟੇ ਵਾਲਿਆਂ ਨੂੰ ਨਹੀਂ ਬਖਸ਼ਣਾ।
ਹਾਂ, ਹੁਣ ਐ ਉਰੇ ਆਪਣੇ ਪਿੰਡ ਦਾ ਵੀ ਨਾਲ ਸਰਪੰਚ ਦਾ ਨਾਂ ਵਿੱਚ ਆਂਦਾ, ਹੁਣ ਆਪਣਾ ਦੇਖ ਲਓ।
ਚਿੱਟੇ ਵਾਲਿਆਂ ਨੂੰ ਨਹੀਂ ਉਹ ਵੀ ਉਹ ਭੱਜ ਗਿਆ ਉਹ ਰਾਜਪੂਤ।
ਉਹ ਭੱਜ ਗਿਆ ਰੌਲੇ ਤੇ ਪੈ ਗਏ।
ਐ ਤਾਂ ਕੱਲ ਨੂੰ ਫੇਰ ਮਾਫੀ ਮੰਗ ਲੂਗਾ ਯਾਰ, ਇਹ ਥੋੜਾ ਗੱਲ ਹੋਈ।
ਉਹ ਉੱਥੇ ਤੂੰ ਖੜਦਾ ਸੀ ਨਾ, ਤੇਰੇ ਕੋਲ ਟਰੈਪ ਲੱਗਾ ਹੈ ਤਾਂ ਸਾਡਾ ਉਹ ਉੱਥੇ ਖੜਦਾ ਸੀ ਨਾ ਰਸਤੇ ਤੇ।
ਜਾਓ ਰੇ ਆਊਗਾ
ਹਾਂ, ਬਹੁਤ 3-4 ਮਹੀਨੇ ਹੋ ਗਏ ਤੈਨੂੰ ਦੇਖਦੇ ਨੂੰ।
ਕਾਦੇ ਚੱਲ ਗਏ। ਖਿਆਲ ਰੱਖਦਾ ਸੀਗਾ ਇਸ ਚੀਜ਼ ਦਾ।
ਅਸੀਂ ਜਿੰਨੇ ਵਿਹਲੜ ਆ, ਅਸੀਂ ਸਾਰੇ ਇਸੇ ਕੰਮ ਤੇ ਆ, ਅਸੀਂ ਉਹੀ ਰੂਟ ਤੇ ਨਿਗਾਹ ਰੱਖਦੇ ਆ ਵੀ ਕਿਹੜਾ ਬੰਦਾ ਆਉਂਦਾ, ਕਿਹੜਾ ਜਾਂਦਾ।
ਇਹ ਮਾਫੀਆ ਦਾ ਕੰਮੇ ਹੈ ਨਹੀਂ।
ਆਉਂਦੀ ਆ ਪੁਲਿਸ, ਫੇਰ ਇਹਨਾਂ ਨੂੰ ਦਿਖਾਉਂਦੇ ਆ ਤਾਰੇ ਕਿਹੜੇ ਪਿੰਡੋਂ ਆਉਂਦਾ ਇਹ।
ਇਹ ਲੋਹਾਰੀਆਂ ਦਾ ਆ ਇਹ।
ਮੈਂ ਤਾਂ ਲੋਹਾਰੀਆਂ ਰਾਤ ਨੂੰ 10 ਵਜੇ ਤੱਕ ਇੱਥੇ ਖੜੇ ਹੁੰਦੇ ਆ।
ਹਾਂ।
ਉਹਨਾਂ ਦਾ ਹਾਲ ਹੈ ਕੋਈ ਨੀਚੇ?
14-14 ਸਾਲ ਦੇ ਮੁੰਡੇ ਲੱਗੇ ਹੋਏ ਆ, 14-14 ਸਾਲ ਦੇ।
ਉਹਨਾਂ ਦਾ ਘਰ ਬਰਬਾਦ ਹੋ ਗਿਆ।
ਜਾਣਕਾਰੀ ਮੁਤਾਬਕ ਕਾਬੂ ਕੀਤਾ ਗਿਆ ਇਹ ਸ਼ਖਸ ਥੋੜੇ ਦਿਨ ਪਹਿਲਾਂ ਹੀ ਜੇਲ੍ਹ ਚੋਂ ਆਇਆ ਸੀ ਤੇ ਆਉਂਦਿਆਂ ਸਾਰ ਮੁੜ ਇਸ ਨੇ ਇਹ ਕੰਮ ਸ਼ੁਰੂ ਕਰ ਲਿਆ ਸੀ। ਲੋਕਾਂ ਵੱਲੋਂ ਇਸ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਤੁਹਾਡੇ ਚੱਕਰ ਤੇ ਨਾ ਚਿੱਟੇ ਵਾਲਿਆਂ ਦੇ ਕਦੇ ਗੱਡੀ ਉੱਥੇ ਖੜੀ ਹੁੰਦੀ ਹੈ, ਕਦੇ ਉੱਥੇ ਖੜੀ ਹੁੰਦੀ ਹੈ। ਸਾਡੇ ਪਿੰਡ ਦੀਆਂ ਜਨਾਨੀਆਂ ਸੈਰ ਨੂੰ ਨਹੀਂ ਜਾਂਦੀਆਂ ਉਧਰ ਨੂੰ।
ਜੇ ਗਾਹ ਤੋਂ ਆਉਂਗਾ।
ਸਾਈਕਲ ਤੇ? ਹਾਂ, ਘੰਟਾ ਹੋ ਗਿਆ ਸਾਨੂੰ ਪਿੱਛਾ ਕਰਦੇ ਨੂੰ ਇਹਦਾ, ਘੰਟਾ ਹੋ ਗਿਆ ਪੂਰਾ ਇਹਦਾ ਪਿੱਛਾ ਕਰਦੇ ਨੂੰ।
ਤਾਂ ਤੈਨੂੰ ਇਹ ਤਾਂ ਗੱਲ ਦਾ ਪਤਾ ਆ ਨਾ ਫਿਰ ਤੂੰ ਗੁਰਸਿੱਖ ਬੰਦਾ ਹੋ ਕੇ ਹੁਣ ਤੈਨੂੰ ਕਿੱਡੀ ਬੜੀ ਗੱਲ ਕਹਿਤੀ ਵੀ ਤੁਸੀਂ ਆ ਦਾੜਾ ਰੱਖ ਕੇ ਤੁਸੀਂ ਇਹ ਕੰਮ ਕਰਦੇ ਆ, ਇਹ ਕਿੱਡੀ ਬੜੀ ਗੱਲ ਆ ਹੈਂ? ਇਹ ਗੁਰੂ ਦੀ ਬਦਨਾਮੀ ਹੁੰਦੀ ਹੈ ਇਸ ਗੱਲ ਦੇ ਵਿੱਚ।
ਸਿੱਧਾ ਰਸਤਾ ਸ਼ਮਸ਼ਾਨ।
ਜੇ ਤੂੰ ਇਹੋ ਜਿਹਾ ਕੰਮ ਕਰਨਾ, ਇਹਨੂੰ ਕਟਾ ਦੇ ਯਾਰ, ਕਰ ਇਹੋ ਜਿਹਾ ਕੰਮ ਕਰ, ਇਹਨੂੰ ਕਟਾ ਦੇ।
ਗੁਰੂ ਦੀ ਬਦਨਾਮੀ ਗੁਰੂ ਦਾ ਸਰੂਪ ਲੈ ਕੇ ਆਪਾਂ ਕੀ ਕੰਮ ਕਰਦੇ ਆ।
ਆਪਾਂ ਰੱਬ ਨੂੰ ਛੱਡ ਦੇ, ਫਿਰ ਮੋਨਾ ਬਣ ਜਾ, ਠੀਕ ਆ ਕਿ ਨਹੀਂ?
ਸਹੀ ਗੱਲ ਆ, ਪਤਾ ਬਦਨਾਮੀ ਕਿੰਨੀ, ਅਗਲਾ ਕਹਿੰਦਾ ਸਿੱਖ ਹੋ ਕੇ ਆਪਾਂ ਲੋਕਾਂ ਨੂੰ
ਕਹੇ ਦਿੱਤਾ ਸੀ, ਹੁਣ ਗੱਲ ਆ ਗਈ।
ਆਪਾਂ ਕਿਹੜੇ ਕਰਦੇ ਹੋਈਏ, ਕਿੰਨੀ ਸਾਲੀ ਬਦਨਾਮੀ, ਆਪਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਸਾਨੂੰ ਪਤਾ ਸਾਡਾ ਕੌਣ ਪੀਂਦਾ, ਕੌਣ ਕਿਹਨੇ ਕਿਤੋਂ ਲੈਂਦਾ।
ਨਹੀਂ, ਉਹੀ ਗੱਲ ਆ ਨਾ ਵੀ ਤੁਸੀਂ ਇਹ ਚੀਜ਼ਾਂ
ਉੱਪਰ ਹੀ ਮੰਨਦਾ ਨਹੀਂ ਹੈਗਾ, ਪਤਾ ਨਹੀਂ ਮੰਨਿਆ ਨਹੀਂ ਹੈਗਾ।
ਪਹਿਲਾਂ ਮੰਨਿਆ ਨਹੀਂ, ਜਾਂ ਡੰਡਾ ਫਿਰਿਆ ਫਿਰ ਮੰਨਿਆ।
ਨਾ ਫਿਰ ਮੰਨਿਆ ਇਹ।
ਫਿਰ ਕੱਢ ਕੇ ਦਿੱਤਾ ਜੇਲ੍ਹ ਚੋਂ ਸਮਾਨ।
ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਦੇਖਣਾ ਹੋਵੇਗਾ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਹੁੰਦੀ ਹੈ ਜਾਂ ਨਹੀਂ। jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।